waheguru ਜੀ ਕਾ Khalsa, waheguru ਜੀ ਕੀ ਫਤਿਹ।
ਸੋਰਠ ਮਹੱਲਾ ਪੰਜਵਾ ਘਰ ਦੂਜਾ ਅਸ਼ਟਪਦੀਆਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦੇ ਚਰਨਾਂ ਵਿੱਚ ਇੱਕ Sikh ਨੇ ਬੇਨਤੀ ਕੀਤੀ ਕਿ ਸਤਿਗੁਰੂ ਜੀ, ਦੁਨੀਆ ਵਿੱਚ ਬੜੇ ਸਾਧਨ ਮੰਨੇ ਗਏ ਹਨ, ਪਰਮੇਸ਼ਰ ਦੀ ਪ੍ਰਾਪਤੀ ਕਿਹੜੇ ਸਾਧਨਾਂ ਨਾਲ ਹੁੰਦੀ ਹੈ? ਤਾਂ ਸੁਣ ਕੇ ਸਤਿਗੁਰੂ ਸਾਹਿਬ ਜੀ ਕਹਿਣ ਲੱਗੇ ਕਿ ਹੇ ਸਿੱਖਾ, ਤੂੰ ਕਿਹੜੇ ਕਿਹੜੇ ਸਾਧਨ ਕੀਤੇ ਹਨ? ਤਾਂ ਜੋ ਜੋ ਕੀਤੇ ਹੋਏ ਸਾਧਨ Sikh ਨੇ ਦੱਸੇ, ਉਹ ਸਤਿਗੁਰੂ ਜੀ ਆਪ ਹੀ Sikh ਮੁਖ ਦੁਆਰਾ ਪਹਿਲਾਂ ਕੀਤੇ ਸਾਧਨ ਦੱਸਣਗੇ, ਫਿਰ ਮਗਰੋਂ ਉੱਤਰ ਦੇਣਗੇ। ਸੋਰਠ ਰਾਗਣੀ ਵਿੱਚ ਘਰ ਦੂਸਰੇ ਸੁਰਤਾਲ ਵਿੱਚ 8 ਪਦਾਂ ਵਾਲਾ ਸ਼ਬਦ ਉਚਾਰਨ ਕਰਦੇ ਹਨ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਹੀਏ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਪਾਠ ਪੜਿਓ ਅਰ ਵੇਦ ਵਿਚਾਰਿਓ ਨਿਵਲ ਭੁਅੰਗਮ ਸਾਧੇ। ਹੇ ਸਤਿਗੁਰੂ ਜੀ, ਮੈਂ 9 ਪ੍ਰਕਾਰ ਦੇ ਵਿਆਕਰਣਾਂ ਤੇ ਵੇਦ ਦੇ 6 ਅੰਗਾਂ ਦੇ ਪਾਠ ਨੂੰ ਪੜ੍ਹਿਆ ਹੈ ਤੇ 4 ਵੇਦਾਂ ਦੀ ਵਿਚਾਰ ਕੀਤੀ ਹੈ ਅਤੇ ਯੋਗ ਸਾਧਨਾ ਦੁਆਰਾ ਨਿਵਲ ਨਿਉਲੀ ਧੋਤੀ ਆਦਿ ਕਰਮਾਂ ਨੂੰ ਕਰਕੇ ਭੁਅੰਗਮ ਕੁੰਡਲਨੀ ਨਾੜੀ ਨੂੰ ਵਸ ਕਰਕੇ ਭਾਵ ਜਿੱਤ ਕੇ ਵੇਖਿਆ ਹੈ। ਪੰਚ ਜਨਾ ਸਿਉ ਸੰਗ ਨ ਛੁਟਕਿਓ ਅਧਿਕ ਅਹੰ ਬੁੱਧ ਬਾਧੇ। ਹੇ ਸਤਿਗੁਰੂ ਜੀ, ਮੈਂ ਯੋਗ ਸਾਧਨ ਕਰਕੇ ਵੀ ਵੇਖੇ ਹਨ, ਪਰ ਇਹਨਾਂ ਸਾਧਨਾਂ ਨਾਲ ਪੰਜੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਆਦਿਕ ਜਨਾਂ ਨਾਲੋਂ ਸਾਥ ਨਹੀਂ ਛੁੱਟਿਆ, ਬਲਕਿ ਬਹੁਤ ਹੰਕਾਰ ਵਾਲੀ ਬੁੱਧੀ ਵਿੱਚ ਬੱਝ ਗਿਆ ਕਿ ਮੇਰੇ ਵਰਗਾ ਤਾਂ ਕੋਈ ਹੈ ਹੀ ਨਹੀਂ, ਮੇਰੇ ਵਰਗਾ ਕੋਈ ਜੋਗੀ ਨਹੀਂ, ਮੈਂ 6 ਚੱਕਰਾਂ ਨੂੰ ਵਿੰਨ੍ਹ ਲੈਂਦਾ ਹਾਂ। ਪਿਆਰੇ ਇਨ ਬਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾ। ਹੇ ਮੇਰੇ ਪਿਆਰੇ ਸਤਿਗੁਰੂ ਜੀ, ਮੈਂ ਅਨੇਕਾਂ ਬਹੁਤੇ ਜਨਮਾਂ ਵਿੱਚ ਨਿਤ ਨਿਮਿਤ ਪ੍ਰਾਸ਼ਚਿਤ ਕਾਮਕ ਆਦਿਕ ਸ਼ਾਸਤਰਾਂ ਅਨੁਸਾਰ ਕਰਮ ਕਾਂਡ ਦੇ ਕਰਮ ਵੀ ਕਰਕੇ ਵੇਖੇ ਹਨ। ਪਤੰਜਲੀ ਦੇ ਯੋਗ ਮਾਰਗ ਦੁਆਰ ਯੋਗ ਸਾਧਨਾ ਦੇ ਕਰਮ ਵੀ ਕੀਤੇ ਹਨ, ਪਰੰਤੂ ਇਹਨਾਂ ਸਾਰੇ ਵਿਧ ਤਰੀਕਿਆਂ ਨਾਲ ਮੈਥੋਂ waheguru ਦੇ ਨਾਲ ਮਿਲਿਆ ਨਹੀਂ ਜਾਂਦਾ। ਹਾਰ ਪਰਿਓ ਸੁਆਮੀ ਕੈ ਦੁਆਰੈ, ਦੀਜੈ ਬੁੱਧ ਬਿਬੇਕਾ ਰਹਾਉ।
ਹੇ ਸੁਆਮੀ ਮਾਲਕ ਸਤਿਗੁਰੂ ਜੀ, ਮੈਂ ਸਾਰਿਆਂ ਸਾਧਨਾਂ ਵੱਲੋਂ ਹਾਰ ਥੱਕ ਕੇ ਇਹਨਾਂ ਕਰਮਾਂ ਦਾ ਆਸਰਾ ਛੱਡ ਕੇ ਆਪ ਜੀ ਦੇ ਸਤਸੰਗਤ ਰੂਪੀ ਦਰ ਉੱਤੇ ਪਿਆ ਹਾਂ। ਆਪ ਜੀ ਕਿਰਪਾ ਕਰਕੇ ਮੈਨੂੰ ਵਿਵੇਕ ਬੁੱਧੀ ਦੇਣਾ ਕਰੋ। ਮੇਰੀ ਬੁੱਧੀ ਦੇ ਅੰਦਰ ਜੀਵ ਈਸ ਦੀ ਏਕਤਾ ਦਾ ਗਿਆਨ ਦੇਣਾ ਕਰੋ। ਰਹਾਉ ਬਿਸਰਾਮ ਦੇ ਕੇ ਅੱਗੇ ਕਿਰਪਾ ਕਰਦੇ ਆ। ਮੋਨ ਭਇਓ ਕਰ ਪਾਤੀ ਰਹਿਓ, ਨਗਨ ਫਿਰਿਓ ਬਨ ਮਾਹੀ। ਹੇ ਸਤਿਗੁਰੂ ਜੀ, ਮੈਂ ਮੋਨ ਚੁੱਪ ਰਹਿਣ ਵਾਲਾ ਮੋਨੀ ਹੋ ਗਿਆ। ਕਰ ਹੱਥਾਂ ਨੂੰ ਪਾਤੀ ਪਾਤਰ ਭਾਂਡਾ ਬਣਾ ਕੇ ਖਾਂਦਾ ਪੀਂਦਾ ਰਿਹਾ, ਭਾਵ ਧਾਤਾਂ ਦੇ ਬਣੇ ਬਰਤਨਾਂ ਨੂੰ ਹੱਥ ਲਾਉਣਾ ਹੀ ਛੱਡ ਦਿੱਤਾ ਅਤੇ ਨਗਨ ਨੰਗਾ ਹੋ ਕੇ ਭਾਵ ਬਾਣ ਪ੍ਰਸਤੀ ਬਣ ਕੇ ਵਣਾ ਮਾਹੀ ਜੰਗਲਾਂ ਦੇ ਵਿੱਚ ਹੀ ਤੁਰਿਆ ਫਿਰਦਾ ਰਿਹਾ। ਸੋ ਚਾਰ ਪ੍ਰਕਾਰ ਦਾ ਮੌਨ ਹੁੰਦਾ। ਪਹਿਲਾ ਗੁੰਗ ਮੌਨ ਹੁੰਦਾ, ਜੋ ਜਨਮ ਤੋਂ ਹੀ ਬੋਲਣ ਤੋਂ ਅਸਮਰੱਥ ਜਾਂ ਕਿਸੇ ਬਿਮਾਰੀ ਕਾਰਨ ਬੋਲਣ ਤੋਂ ਅਸਮਰੱਥ ਹੋਵੇ, ਉਹ ਗੁੰਗ ਮੋਨੀ ਹੁੰਦਾ ਹੈ। ਦੂਸਰਾ ਜੜ ਮੌਨ ਹੁੰਦਾ, ਇਹ ਮੂਰਖਤਾ ਕਰਕੇ ਚਤਰ ਪੁਰਖਾਂ ਅੱਗੇ ਕੋਈ ਗੱਲ ਨਾ ਆਉਣੀ ਜੜ ਮੌਨ ਹੈ। ਤੀਸਰਾ ਕਾਸ਼ਟ ਮੌਨ ਹੈ, ਇਹ ਲੱਕੜ ਕਾਸ਼ਟ ਵਾਂਗ ਕਠੋਰ ਹੱਠ ਰੱਖ ਕੇ ਗੱਲਬਾਤ ਨਾ ਕਰਨੀ, ਜਿਵੇਂ ਕਈ ਮੋਨੀ ਛਿਲੇ ਕੱਟਣ ਲਈ ਕਰਦੇ ਆ, ਉਹ ਕਾਸ਼ਟ ਮੌਨ ਹੈ। ਚੌਥਾ ਹੈ ਸਾਧ ਸੰਗਤ ਜੀ ਗਿਆਨ ਮੌਨ। ਗਿਆਨ ਅਵਸਥਾ ਨੂੰ ਪ੍ਰਾਪਤ ਕਰਕੇ ਮੈਂ ਮੇਰੀ ਵਰਗੇ ਸੰਕਲਪਾਂ ਨੂੰ ਮਿਟਾ ਲੈਣਾ ਗਿਆਨ ਮੌਨ ਹੈ, ਭਾਵ ਮਨ ਦਾ ਚੁੱਪ ਕਰ ਜਾਣਾ। ਤਟ ਤੀਰਥ ਸਭ ਧਰਤੀ ਭ੍ਰਮਿਓ, ਦੁਬਿਧਾ ਛੁਟਕੈ ਨਾਹੀ। ਹੇ ਸਤਿਗੁਰੂ ਜੀ, ਮੈਂ ਤੀਰਥਾਂ ਦੇ ਤਟ ਕਿਨਾਰਿਆਂ 'ਤੇ ਵੀ ਪੱਤਲਾਂ ਦੀਆਂ ਜੂਨਾਂ ਵਾਂਗੂ ਰਿਹਾ ਹਾਂ, ਉੱਥੇ ਵੀ ਮਨ ਸ਼ੁੱਧ ਨਾ ਹੋਇਆ। ਸਾਰੀ ਧਰਤੀ ਭਾਵ ਚਾਰ ਕੁੰਟਾਂ ਨੌ ਖੰਡਾਂ ਵਿੱਚ ਭਰਮਦਾ ਰਿਹਾ, ਪਰ ਇਸ ਤਰ੍ਹਾਂ ਵੀ ਦੁਚਿੱਤੇ ਪੁਣੇ ਵੱਲੋਂ ਛੁਟਕਾਰਾ ਨਹੀਂ ਹੋਇਆ। ਮਨ ਦੀ ਡਾਵਾਂ ਡੋਲ ਵਾਲੀ ਦਸ਼ਾ ਮੁੱਕਦੀ ਨਹੀਂ, ਬਣੀ ਹੀ ਰਹੀ ਹੈ। ਮਨ ਕਾਮਨਾ ਤੀਰਥ ਜਾਏ ਬਸਿਓ, ਸਿਰ ਕਰਵਤ ਧਰਾਏ। ਹੇ ਸਤਿਗੁਰੂ ਜੀ, ਮੈਂ ਮਨੀਕਰਨ ਆਦਿਕ ਤੀਰਥਾਂ ਦੇ ਉੱਤੇ ਵੀ ਮਨ ਚਿੱਤ ਵਿੱਚ ਕਾਮਨਾ ਇੱਛਾ ਰੱਖ ਕੇ ਜਾ ਕੇ ਵਸਿਆ ਅਤੇ ਸਿਰ ਉੱਤੇ ਕਾਂਸ਼ੀ ਵਿੱਚ ਜਾ ਕੇ ਕਰਵਤ ਆਰਾ ਵੀ ਧਰਾ ਲਿਆ। ਮਨ ਕੀ ਮੈਲ ਨ ਉਤਰੈ ਇਹ ਬਿਧ, ਜੇ ਲੱਖ ਕਰ ਯਤਨ ਕਰਾਏ। ਹੇ ਸਤਿਗੁਰੂ ਜੀ, ਮੈਂ ਇਹ ਜਾਣਿਆ ਹੈ ਕਿ ਜੇਕਰ ਕੋਈ ਇਹੋ ਜਿਹੇ ਸਾਧਨਾ ਰੂਪੀ ਲੱਖਾਂ ਯਤਨ ਉਪਾਅ ਕਰ ਲਵੇ ਤਾਂ ਹੀ ਇਹ ਬਿਧ ਇਸ ਪ੍ਰਕਾਰ ਮਨ ਚਿੱਤ ਦੀ ਮੈਲ, ਵਿੱਦਿਆ ਦੀ ਮੈਲ ਆਦਿਕ ਨਹੀਂ ਉਤਰਦੀ। ਕਨਕ ਕਾਮਨੀ ਹੈਵਰ ਗੈਵਰ, ਬਹੁ ਬਿਧ ਦਾਨ ਦਾਤਾਰਾ।
ਹੇ ਸਤਿਗੁਰੂ ਜੀ, ਫਿਰ ਕਨਕ ਸੋਨੇ ਕਾਮਨੀ ਇਸਤਰੀ ਹੈਵਰ ਹੈ ਵਰ, ਵਰ ਸ੍ਰੇਸ਼ਟ ਹੈ ਘੋੜੇ ਗੈਵਰ, ਉੱਤਮ ਹਾਥੀ ਭਾਵ ਐਰਾਵਤ ਹਾਥੀ ਆਦਿਕ ਬਹੁਤ ਪ੍ਰਕਾਰ ਦਾ ਦਾਨ ਦਾਤਾਰਾ ਦਾਤਾ ਬਣ ਕੇ ਦੇਣਾ ਕੀਤੇ ਆ। ਅੰਨ ਬਸਤਰ ਭੂਮ ਬਹੁ ਅਰਪੇ ਨਹਿ ਮਿਲੀਐ ਹਰ ਦੁਆਰਾ। ਅੰਨ ਅਨਾਜ ਬਸਤਰ ਕੱਪੜਾ ਭੂਮ ਧਰਤੀ ਆਦਿਕ ਬਹੁਤ ਸਾਰੇ ਦਾਨ ਵੀ ਅਰਪੇ ਅਰਪਣਾ ਕੀਤੇ ਆ, ਪਰੰਤੂ ਇਹਨਾਂ ਕਰਮਾਂ ਦੁਆਰਾ ਵੀ ਪਰਮੇਸ਼ਰ ਦੀ ਪ੍ਰਾਪਤੀ ਕਰਾਉਣ ਵਾਲਾ ਗਿਆਨ ਰੂਪੀ ਦਰਵਾਜ਼ਾ ਨਹੀਂ ਮਿਲਿਆ। ਇਹਨਾਂ ਕਰਮਾਂ ਦੇ ਨਾਲ ਗਿਆਨ ਦਾ ਦੁਆਰਾ ਨਹੀਂ ਮਿਲਿਆ। ਪੂਜਾ ਅਰਚਾ ਬੰਦਨ ਡੰਡੌਤ ਖਟ ਕਰਮਾ ਰਤ ਰਹਿਤਾ। ਹੇ ਸਤਿਗੁਰੂ ਜੀ, ਮੂਰਤੀਆਂ ਦੀ ਪੂਜਾ ਅਰਚਾ ਚੰਦਨ ਛਿੜਕ ਕੇ ਕੀਤੀ, ਬੰਦਨ ਨਮਸਕਾਰ ਕੀਤੀ ਅਤੇ ਡੰਡੌਤ ਡੰਡੇਵਤ ਲੰਮੇ ਪੈ ਕੇ ਵੀ ਬੰਦਨਾ ਕੀਤੀ ਅਤੇ ਖਟ ਨਾਮ ਛੇ ਦਾ ਹੁੰਦਾ, ਛੇ ਕਰਮਾਂ ਨੂੰ ਵੀ ਰਤ ਪ੍ਰੀਤੀ ਨਾਲ ਕਰਦਾ ਰਿਹਾ। ਸੋ ਖਟ ਕਰਮ ਕਿਹੜੇ ਹੁੰਦੇ ਆ? ਪਹਿਲਾ ਸੰਧਿਆ, ਸੂਰਜ ਚੜ੍ਹਦੇ ਨਾਲ ਕੋਈ ਜਾਪ ਕਰਨਾ, ਦੁਪਹਿਰੇ ਅਸਤੋਤਰ ਆਦਿ ਪੜ੍ਹਨੇ ਅਤੇ ਸ਼ਾਮ ਨੂੰ ਸੂਰਜ ਛਿਪਦੇ ਨਾਲ ਆਰਤੀ ਆਦਿਕ ਕਰਨੀ, ਇਹ ਸੰਧਿਆ ਹੈ। ਦੂਸਰਾ ਹੁੰਦਾ ਤਰਪਣ। ਤਰਪਣ ਭਾਵ ਬੁੱਕ ਭਰ ਭਰ ਕੇ ਸੂਰਜ ਨੂੰ ਪਾਣੀ ਦੇਣਾ ਜਾਂ ਚੰਦਨ ਆਦਿਕ ਨੂੰ ਠਾਕੁਰਾਂ ਦੀ ਮੂਰਤੀ 'ਤੇ ਛਿੜਕਣਾ, ਇਸ ਨੂੰ ਤਰਪਣ ਕਹਿੰਦੇ ਆ। ਗਾਇਤਰੀ ਤੀਸਰਾ ਹੁੰਦਾ ਗਾਇਤਰੀ। ਗਾਇਤਰੀ ਦਾ ਪਾਠ ਗੋਮੁਖੀ ਲੈ ਕੇ ਗੁਪਤ ਜਾਪ ਕਰਨਾ, ਭਾਵ ਇਹ 24 ਅੱਖਰੀ ਗਾਇਤਰੀ ਨੂੰ ਵੇਦ ਦਾ ਆਦਿ ਮੰਤਰ ਮੰਨਿਆ ਹੈ, ਮੁੱਢ ਵਾਲਾ ਮੰਤਰ, ਉਸ ਦਾ ਜਾਪ ਕਰਨਾ, ਇਸ ਨੂੰ ਗਾਇਤਰੀ ਕਹਿੰਦੇ ਆ। ਸੋ ਚੌਥਾ ਜਿਹੜਾ ਕਰਮ ਆ ਉਹ ਹੈ ਅਤਿਥੀ ਪੂਜਨ, ਜਿਹੜਾ ਅਭਿਆਗਤ ਸੱਦੇ ਤੋਂ ਬਿਨਾਂ ਹੀ ਮਿਲ ਪਵੇ ਉਸ ਦੀ ਪੂਜਾ ਕਰਨੀ, ਲੰਗਰ ਪਾਣੀ ਛਕਾਉਣਾ, ਆਸਣ ਦੇਣਾ, ਮੁੱਠੀ ਚਾਪੀ ਕਰਨੀ ਆਦਿ ਸਤਿਕਾਰ ਕਰਨਾ। ਪੰਜਵਾਂ ਸਾਧ ਸੰਗਤ ਜੀ ਕਰਮ ਹੁੰਦਾ ਇਸ਼ਨਾਨ, ਠਾਕੁਰਾਂ ਆਦਿ ਦਾ ਇਸ਼ਨਾਨ ਕਰਾਉਣਾ। ਤੇ ਛੇਵਾਂ ਸਾਧ ਸੰਗਤ ਜੀ ਦੇਵ ਅਰਚਨ, ਇਹ ਦੇਵ ਅਰਚਨ ਆਪਣੇ ਦੇਵਤੇ ਨੂੰ ਅਰਚਨ ਭੋਗ ਆਦਿਕ ਲਗਾਉਣਾ। ਸੋ ਖਟ ਕਰਮ ਹੋਰ ਵੀ ਮੰਨੇ ਆ ਛੇ। ਪਹਿਲਾ ਵਿੱਦਿਆ ਪੜ੍ਹਨੀ, ਦੂਸਰਾ ਵਿੱਦਿਆ ਪੜ੍ਹਾਉਣੀ, ਤੀਸਰਾ ਦਾਨ ਦੇਣਾ, ਚੌਥਾ ਦਾਨ ਲੈਣਾ, ਪੰਜਵਾਂ ਜੱਗ ਕਰਨਾ ਤੇ ਛੇਵਾਂ ਜੱਗ ਕਰਾਉਣਾ। ਸੋ ਖਟ ਕਰਮ ਮੰਨੂ ਸਿਮਰਤੀ ਅਨੁਸਾਰ ਵੀ ਆ। ਉਹ ਪਹਿਲਾ ਹੈ ਵੇਦ ਅਭਿਆਸ, ਦੂਸਰਾ ਤਪ, ਤੀਸਰਾ ਗਿਆਨ, ਚੌਥਾ ਇੰਦਰੀਜਿਤ, ਪੰਜਵਾਂ ਅਹਿੰਸਾ ਤੇ ਛੇਵਾਂ ਗੁਰ ਸੇਵਾ। ਖਟ ਕਰਮ ਅਤਰੈ ਅਨੁਸਾਰ ਵੀ ਆ। ਸੋ ਉਹ ਕਿਹੜੇ ਆ? ਪਹਿਲਾ ਜਪ, ਮਾਫ ਕਰਨਾ, ਪਹਿਲਾ ਹੈ ਜਪ, ਦੂਸਰਾ ਤਪ, ਤੀਜਾ ਪੂਜਾ, ਚੌਥਾ ਤੀਰਥ, ਪੰਜਵਾਂ ਮੰਤਰ ਸਾਧਨ, ਛੇਵਾਂ ਸੰਨਿਆਸ ਆਦਿਕ। ਫਿਰ ਖਟ ਕਰਮ ਪਰਾਸ਼ਰ ਅਨੁਸਾਰ ਵੀ ਮੰਨੇ ਆ। ਉਹ ਕਿਹੜੇ ਹਨ? ਪਹਿਲਾ ਸੰਧਿਆ, ਦੂਸਰਾ ਇਸ਼ਨਾਨ, ਤੀਜਾ ਜਪ, ਚੌਥਾ ਹਵਨ, ਪੰਜਵਾਂ ਵੇਦ ਪਾਠ, ਛੇਵਾਂ ਦੇਵ ਪੂਜਨ।
ਹਉ ਹਉ ਕਰਤ ਬੰਧਨ ਮਹਿ ਪਰਿਆ, ਨਹਿ ਮਿਲੀਐ ਇਹ ਜੁਗਤਾ। ਇਹਨਾਂ ਕਰਮਾਂ ਦੇ ਕਰਨੇ ਕਰਕੇ ਹਉਮੈ ਕਰਦਾ ਰਿਹਾ ਕਿ ਮੈਂ ਦਾਨੀ ਹਾਂ, ਮੈਂ ਪੂਜਾ ਕਰਦਾ ਹਾਂ, ਇਉਂ ਕਰਤਾ ਭੁਗਤਾ ਪੁਣੇ ਦੇ ਬੰਨ੍ਹਣਾਂ ਵਿੱਚ ਹੀ ਪੈ ਗਿਆ। ਇਸ ਤਰੀਕੇ ਨਾਲ ਵੀ ਸਤਿਗੁਰੂ ਜੀ waheguru ਦੇ ਨਾਲ ਮਿਲਣਾ ਨਹੀਂ ਹੋਇਆ। ਜੋਗ ਸਿੱਧ ਆਸਣ 84 ਇਹ ਭੀ ਕਰ ਕਰ ਰਹਿਆ। ਹੇ ਸਤਿਗੁਰੂ ਜੀ, ਜੋਗ ਸਾਧ ਕੇ ਸਿੱਧੀ ਵਾਲੀ ਪਦਵੀ, ਜਮ ਨੇਮ ਪ੍ਰਾਣਾਯਾਮ ਆਦਿ ਜੋਗ ਸਾਧਨ ਕਰਕੇ ਸਿੱਧ ਬਣ ਗਿਆ। 84 ਆਸਣ ਵੀ ਲਾਉਣੇ ਸਿੱਖ ਲਏ, ਇਹ ਵੀ ਕਰਕੇ ਰਹਿਆ, ਭਾਵ ਥੱਕ ਚੁੱਕਾ ਹਾਂ, ਪਰ ਕਾਮਯਾਬੀ ਨਹੀਂ ਹੋਈ। ਬਲਕਿ ਵੱਡੀ ਆਰਜਾ ਫਿਰ ਫਿਰ ਜਨਮੈ, ਹਰ ਸਿਉ ਸੰਗ ਨ ਗਹਿਆ। ਜੋਗ ਸਾਧਨਾ ਦੁਆਰਾ ਵੱਡੀ ਉਮਰ ਕਰ ਲਈਏ ਤਾਂ ਵੀ ਮੁੜ ਮੁੜ ਕੇ ਜੰਮਣਾ ਹੀ ਪੈਂਦਾ ਹੈ। ਪਰ ਮੈਂ ਦੇਹ ਅਭਿਮਾਨ ਛੱਡ ਕੇ ਪਰਮੇਸ਼ਰ ਦੇ ਨਾਮ ਨਾਲ ਸਾਥ ਨਾ ਗਹਿਆ, ਗ੍ਰਹਿਣ ਨਹੀਂ ਕੀਤਾ। ਭਾਵ ਕਾਰਨ ਸੂਖਮ ਸਥੂਲ ਦੇਹਾਂ ਦੀ ਹੀ ਸੰਗਤ ਕਰਦਾ ਰਿਹਾ। ਜਿਵੇਂ ਕਲਗੀਧਰ ਪਾਤਸ਼ਾਹ ਜੀ ਮਹਾਰਾਜ ਜੀ ਦੇ ਸਮੇਂ ਲੰਮੀ ਉਮਰ ਵਾਲੇ ਜੋਗੀ ਦੀ ਸਾਖੀ ਆਉਂਦੀ ਨਾ, ਜਦੋਂ ਸ੍ਰੀ ਗੁਰੂ ਗੋਬਿੰਦ Singh ਸਾਹਿਬ ਜੀ ਮੁਕਤਸਰ ਸਾਹਿਬ ਜੀ ਦਾ ਜੰਗ ਫਤਿਹ ਕਰਕੇ ਸਿੰਘਾਂ ਦਾ ਸੰਸਕਾਰ ਕਰਕੇ ਇਸ ਜਗ੍ਹਾ ਨੂੰ ਮੁਕਤੀ ਦਾ ਸਰ ਮੁਕਤਸਰ ਕਹਿ ਕੇ ਕਿ ਇੱਥੇ ਜੋ ਇਸ਼ਨਾਨ ਕਰਕੇ japji sahib ਜੀ ਦਾ ਪਾਠ ਕਰੇਗਾ ਉਹ ਮੁਕਤ ਹੋ ਜਾਵੇਗਾ। ਸ੍ਰੀ ਮੁਕਤਸਰ ਸਾਹਿਬ ਜੀ ਦਾ ਜੰਗ ਭਾਵੇਂ ਵਿਸਾਖ ਵਿੱਚ ਹੋਇਆ ਸੀ, ਪਰ ਭਾਈ ਲੰਗਰ Singh ਜੀ ਨੇ ਉਸ ਵੇਲੇ ਗੁਰੂ ਸਾਹਿਬ ਜੀ ਦੇ ਨਾਲ ਸੀ, ਜਿਨ੍ਹਾਂ ਦਾ ਮਕਾਨ ਹਰੀਕੇ ਪਿੰਡ ਉੱਘਾ ਹੈ। ਕਈ ਵਰ੍ਹੇ ਪਿੱਛੋਂ ਇਸ ਸਥਾਨ 'ਤੇ ਸਿੰਘਾਂ ਦੇ ਦਲਾਂ ਨੂੰ ਸੱਦ ਕੇ ਸਾਰਿਆਂ ਨਾਲ ਸਲਾਹ ਕਰਕੇ ਮਾਘੀ ਦਾ ਮੇਲਾ ਠਹਿਰਾਇਆ, ਕਿਉਂਕਿ ਪਾਣੀ ਦੀ ਘਾਟ ਕਰਕੇ ਰੁੱਤ ਮਾਲਵੇ ਦੇਸ਼ ਵਿੱਚ ਯਾਤਰਾ ਕਰਨ ਲਈ ਬਹੁਤ ਚੰਗੀ ਮਾਲੂਮ ਹੁੰਦੀ ਹੈ। ਤਰਕਾਲਾਂ ਨੂੰ ਸਤਿਗੁਰੂ ਜੀ ਨਾਂਗੇ ਦੀ ਸਰਾਏ ਪਿੰਡ ਪਹੁੰਚੇ, ਜੋ ਸ੍ਰੀ ਮੁਕਤਸਰ ਸਾਹਿਬ ਤੋਂ 7 ਕੋਹ ਉੱਤਰ ਪੂਰਬ ਵੱਲ ਹੈ, ਜਿਸ ਦਾ ਪਹਿਲਾ ਨਾਮ ਮੱਤੇ ਦੀ ਸਰਾਏ ਸੀ, ਕਿਉਂਕਿ ਇਹ ਉਜੜਿਆ ਥੇ ਇੱਕ ਉਦਾਸੀ ਨਾਂਗੇ ਨੇ ਆਬਾਦ ਕੀਤਾ ਸੀ, ਜਿਸ ਤੋਂ ਇਸ ਦਾ ਨਾਮ ਨਾਂਗੇ ਦੀ ਸਰਾਏ ਪਿਆ। ਇੱਥੇ ਇੱਕ ਗੁਰਦੁਆਰਾ ਗੁਰੂ ਨਾਨਕ ਦੇਵ ਜੀ ਦਾ ਤੇ ਦੂਸਰਾ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਜੀ ਦਾ ਹੈ। ਸਤਿਗੁਰੂ ਸ੍ਰੀ ਗੁਰੂ ਗੋਬਿੰਦ Singh ਜੀ ਇੱਥੇ ਪਹੁੰਚੇ ਤੇ ਢਾਬ ਦੇ ਕੰਢੇ ਉਤਰੇ। ਇਸੇ ਢਾਬ ਦੇ ਦੂਜੇ ਕੰਢੇ 'ਤੇ ਇੱਕ ਲੰਮੀ ਉਮਰ ਦਾ ਜੋਗੀ ਰਹਿੰਦਾ ਸੀ, ਜਿਸ ਦੀ ਉਮਰ ਭਾਈ ਸੰਤੋਖ Singh ਜੀ ਨੇ 5120 ਵਰ੍ਹੇ ਦੀ ਲਿਖੀ ਹੈ। ਘਾਹ ਤੇ ਲੱਕੜਾਂ ਇਕੱਠੀਆਂ ਕਰਨ ਵਾਸਤੇ ਗੁਰੂ ਕੇ Singh ਇੱਧਰ ਉੱਧਰ ਵਿਚਰ ਰਹੇ ਸਨ। ਜੋਗੀ ਆਪਣੇ ਸੇਵਕਾਂ ਨੂੰ ਪੁੱਛਣ ਲੱਗਾ ਕਿ ਢਾਬ ਦੇ ਪਰਲੇ ਕੰਢੇ 'ਤੇ ਕੌਣ ਉਤਰਿਆ ਹੈ? ਤਾਂ ਉਸ ਦੇ ਸੇਵਕਾਂ ਨੇ ਦੱਸਿਆ ਕਿ ਮਰੇਲਾ ਗੁਰੂ ਉਤਰਿਆ ਹੈ। ਮਰੇਲਾ ਤੁਰਕਾਂ ਦੇ ਮਾਰਨ ਵਾਲਾ। ਮੁਸਲਮਾਨਾਂ ਨੇ ਨਫ਼ਰਤ ਨਾਲ ਸਤਿਗੁਰੂ ਜੀ ਦਾ ਇਹ ਨਾਮ ਧਰਿਆ ਸੀ, ਜਿਸ ਨੇ ਤੁਰਕਾਂ ਨਾਲ ਭਾਰੀ ਜੰਗ ਕਰਕੇ ਹਜ਼ਾਰਾਂ ਨੂੰ ਮਾਰਨਾ ਕੀਤਾ ਹੈ। ਉਸ ਜੋਗੀ ਦੇ ਸੇਵਕਾਂ ਨੇ ਸਿੰਘਾਂ ਤੋਂ ਪੁੱਛਿਆ ਕਿ ਤੁਹਾਡੇ ਗੁਰੂ ਦੀ ਉਮਰ ਕਿਤਨੀ ਕੁ ਹੈ? ਤਾਂ ਸਿੱਖਾਂ ਨੇ 37-38 ਸਾਲ ਦੀ ਦੱਸੀ। ਇਸ ਤੇ ਜੋਗੀ ਨੇ ਹੱਸ ਕੇ ਬਚਨ ਕੀਤਾ ਕਿ ਇਸੇ ਲਈ ਇਹ ਗੁਰੂ ਮਰੇਲਾ ਲੜਾਕਾ ਹੋ ਰਿਹਾ, ਅਜੇ ਬਾਲਕ ਹੈ ਨਾ। ਇਹ ਗੱਲ ਜਦੋਂ ਗੁਰੂ ਜੀ ਨੂੰ ਸਿੱਖਾਂ ਨੇ ਦੱਸੀ ਕਿ ਮਹਾਰਾਜ, ਇੱਕ ਜੋਗੀ ਢਾਬ ਦੇ ਪਰਲੇ ਕੰਢੇ ਤੇ ਰਹਿੰਦਾ ਹੈ, ਆਪ ਜੀ ਨੂੰ ਛੋਟੀ ਉਮਰ ਦਾ ਬਾਲਕ ਕਹਿ ਕੇ ਹੱਸਿਆ ਹੈ ਅਤੇ ਨਾਲ ਕਿਹਾ ਹੈ ਕਿ ਮੈਂ ਤਾਂ ਗੁਰੂ ਸਮਝ ਕੇ ਦਰਸ਼ਨ ਕਰਨ ਲਈ ਚੱਲਿਆ ਸਾਂ, ਪਰ ਹੁਣ ਨਹੀਂ ਜਾਂਦਾ। ਜਦੋਂ ਇਹ ਵਾਰਤਾਲਾਪ ਹੋ ਰਹੀ ਸੀ ਤਾਂ ਜੋਗੀ ਦੇ ਕੁਝ ਚੇਲੇ ਜੋਗੀ ਤੋਂ ਆਗਿਆ ਲੈ ਕੇ ਦੇਖਣ ਲਈ ਆਏ ਕਿ ਗੁਰੂ ਕੈਸਾ ਹੈ। ਜੋਗੀ ਦੇ ਚੇਲੇ ਬੈਠੇ ਸੁਣ ਰਹੇ ਸਨ ਤਾਂ ਸਤਿਗੁਰਾਂ ਨੇ ਸਿੱਖਾਂ ਨੂੰ ਕਿਹਾ ਕਿ ਕੀ ਹੋ ਗਿਆ ਜੇ ਜੋਗੀ ਨੇ ਉਮਰ ਵਧਾ ਲਈ ਹੈ, ਪਰ ਜੋਗ ਦੀ ਜੁਗਤ ਇਸ ਦੇ ਹੱਥ ਨਹੀਂ ਆਈ। ਸੋ ਵਾਰ ਰਾਮਕਲੀ ਦੇ ਵਿੱਚ ਪਾਵਨ ਵਾਕ ਹੈ, ਜੋਗ ਨ ਪਾਇਆ ਜੁਗਤ ਗਵਾਈ, ਕਿਤ ਕਾਰਣ ਸਿਰ ਛਾਈ ਪਾਈ। ਲੰਮੀ ਉਮਰ ਤਾਂ ਕਾਵਾਂ ਅਤੇ ਨਾਗਾਂ ਦੀ ਵੀ ਬਹੁਤ ਹੁੰਦੀ ਹੈ। ਤਾਂ ਸਿੱਖ ਪੁੱਛਣ ਲੱਗੇ ਕਿ ਮਹਾਰਾਜ, ਇਸ ਦੀ ਉਮਰ ਕਿਤਨੀ ਹੈ? ਤਾਂ ਸਤਿਗੁਰੂ ਜੀ ਨੇ ਦੱਸਿਆ ਕਿ ਇਸ ਜੋਗੀ ਦੀ ਉਮਰ 5120 ਵਰ੍ਹੇ ਦੀ ਹੈ। ਇਹ ਸੁਣ ਕੇ ਜੋਗੀ ਦੇ ਚੇਲਿਆਂ ਨੇ ਜਾ ਕੇ ਜੋਗੀ ਨੂੰ ਦੱਸਿਆ, ਜਿਸ ਨੂੰ ਸੁਣ ਕੇ ਜੋਗੀ ਬੜਾ ਅਚਰਜ ਵੀ ਹੋਇਆ ਅਤੇ ਸਤਿਗੁਰੂ ਜੀ ਨੂੰ ਸਮਰੱਥ ਸਰਬ ਸ਼ਕਤੀਵਾਨ ਸਮਝ ਕੇ ਦਰਸ਼ਨ ਕਰਨ ਦੀ ਇੱਛਾ ਪੈਦਾ ਹੋਈ ਤੇ ਦਰਸ਼ਨ ਕਰਨ ਲਈ ਤੁਰ ਪਿਆ। ਜੋਗੀ ਬਿਰਧ ਹੋਣ ਕਰਕੇ ਹੱਥ ਵਿੱਚ ਨਿਗੋਰੀ ਲੈ ਕੇ ਸਤਿਗੁਰਾਂ ਦੇ ਦਰਸ਼ਨ ਕਰਨ ਲਈ ਤੁਰਿਆ। ਅੱਗੇ ਸਤਿਗੁਰੂ ਜੀ ਦੀਵਾਨ ਤੋਂ ਉਪਰੰਤ rehras sahib ਜੀ ਦਾ ਪਾਠ ਸਰਵਣ ਕਰ ਰਹੇ ਸਨ ਤੇ ਨੇੜੇ ਪਹੁੰਚ ਕੇ ਖੜ੍ਹਾ ਰਿਹਾ। ਤਾਂ ਸਤਿਗੁਰਾਂ ਨੇ ਬਚਨ ਕੀਤਾ, ਜੈਸਾ ਕਿ ਸ੍ਰੀ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਬੋਲ ਹਨ, ਸਾਧੋ ਬੈਠ ਜਾਹੋ ਕਿਉ ਖਰਿਓ, ਸੁਨਤ ਪ੍ਰਣਾਮ ਗੁਰੂ ਕੋ ਕਰਿਓ। ਸੰਗਤ ਦੇ ਵਿੱਚ ਉਹ ਜੋਗੀ ਮਹਾਤਮਾ ਜੀ ਸਿੰਘਾਂ ਨਾਲ ਮਿਲ ਕੇ ਬੈਠ ਗਏ। rehras sahib ਜੀ ਦਾ ਪਾਠ ਪ੍ਰੇਮ ਨਾਲ ਸੁਣਿਆ। ਜਦੋਂ ਭੋਗ ਪਾ ਕੇ ਅਰਦਾਸ ਕੀਤੀ ਗਈ, ਉਸ ਵੇਲੇ ਜੋਗੀ ਨੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਮਹਾਰਾਜ, ਮੈਨੂੰ ਆਪਣੇ ਚਰਨ ਕਮਲਾਂ ਪਾਸ ਲਾ ਲਓ, ਮੈਨੂੰ ਆਪਣੀ ਸਿੱਖਿਆ ਦੇ ਕੇ ਸਿੱਖ ਬਣਾ ਲਓ, ਤੁਹਾਡੇ ਦਰਸ਼ਨਾਂ ਤੋਂ ਮੈਂ ਬਲਿਹਾਰ ਜਾਵਾਂ, ਤੁਸੀਂ ਸਰਬ ਕਲਾ ਸਮਰੱਥ ਭਾਰੀ ਗੁਣਾਂ ਵਾਲੇ ਹੋ। ਸਤਿਗੁਰੂ ਜੀ ਨੇ ਮੁਸਕਰਾ ਕੇ ਬਚਨ ਕੀਤਾ ਕਿ ਜੋਗੀ ਜੀ, ਤੂੰ ਤਾਂ ਪਹਿਲਾਂ ਹੀ ਸਿੱਖ ਹੈ, ਤੈਂ ਕੇਵਲ ਮੋਕਸ਼ ਲਈ ਬੜੇ ਸਾਧਨ ਸਾਧੇ ਹੋਏ ਹਨ, ਬੜੀ ਦੇਰ ਤੱਕ ਲੰਬੀਆਂ ਸਮਾਧਾਂ ਲਾਉਣ ਵਾਲਾ ਹੈ। ਅਕਾਲ ਪੁਰਖ ਨੂੰ ਬੰਦਨਾ ਕਰ, ਜਿਸ ਨੂੰ ਬੰਦਨਾ ਕਰਨ ਨਾਲ ਬੰਧਨ ਨਿਕੰਦਨ ਭਾਵ ਨਾਸ਼ ਹੋ ਜਾਂਦੇ ਆ। ਇਹ ਕਹਿ ਕੇ ਕਿਰਪਾ ਦ੍ਰਿਸ਼ਟੀ ਕੀਤੀ, ਨਾਨਕ ਨਦਰੀ ਨਜ਼ਰ ਨਿਹਾਲ। ਤੇ ਸਤਿਗੁਰਾਂ ਨੇ ਐਸੀ ਕਿਰਪਾ ਕੀਤੀ ਕਿ ਇੱਕ ਨਜ਼ਰ ਨਾਲ ਹੀ ਉਹਦੇ ਹਿਰਦੇ ਵਿੱਚ ਗਿਆਨ ਦਾ ਪ੍ਰਕਾਸ਼ ਕਰ ਦਿੱਤਾ। ਇਉਂ ਜੋਗੀਆਂ ਦੀ ਲੰਮੀ ਉਮਰ ਤਾਂ ਹੋ ਜਾਂਦੀ ਹੈ, ਪਰ ਮੁੜ ਮੁੜ ਕੇ ਜੰਮਦੇ ਰਹਿੰਦੇ ਹਨ, ਮੁਕਤ ਨਹੀਂ ਹੁੰਦੇ।
ਰਾਜ ਲੀਲਾ ਰਾਜਨ ਕੀ ਰਚਨਾ ਕਰਿਆ ਹੁਕਮ ਅਫਾਰਾ। ਹੇ ਸਤਿਗੁਰੂ ਜੀ, ਭਾਵੇਂ ਕੋਈ ਪੁਰਖ ਰਾਜਾ ਬਣ ਕੇ ਰਾਜ ਹਕੂਮਤ ਦੇ ਲੀਲਾ ਕੌਤਕ ਤਮਾਸ਼ੇ ਮਾਣਦਾ ਰਿਹਾ ਹੋਵੇ, ਹਰ ਵਕਤ ਰਾਜ ਲੀਲਾ ਸ਼ਿਕਾਰ ਆਦਿ ਖੇਡਦਾ ਰਹੇ ਤੇ ਰਾਜਨ ਰਾਜਿਆਂ ਦੀ ਤਰ੍ਹਾਂ ਐਸ਼ ਪ੍ਰਸਤੀ ਵਾਲੀ ਰਚਨਾ ਸਾਜੋ ਸਮਾਨ ਤੇ ਆਪਣੀ ਰਿਆਸਤੀ ਵਧਾਉਂਦਾ ਰਹੇ, ਭਾਵ ਦੂਸਰੇ ਲੋਕਾਂ ਨੂੰ ਬਿਸਮਿੱਲਾ ਕਹਿ ਕੇ ਕਬਜ਼ੇ ਕਰਦਾ ਰਹੇ। ਇਉਂ ਰਾਜਿਆਂ ਦੀ ਰਚਨਾ ਵਿੱਚ ਲੱਗੇ ਰਹਿਣਾ ਤੇ ਸਭਨਾਂ ਲੋਕਾਂ ਉੱਤੇ ਅਫਾਰਾ ਅਮੋੜ, ਭਾਵ ਜੋ ਕੋਈ ਨਾ ਮੋੜ ਸਕੇ ਐਸਾ ਹੁਕਮ ਕੀਤਾ ਹੋਵੇ। ਸੇਜ ਸੋਹਣੀ ਚੰਦਨ ਚੋਆ ਨਰਕ ਘੋਰ ਕਾ ਦੁਆਰਾ। ਫਿਰ ਰਾਜਾ ਬਣ ਕੇ ਸੋਹਣੀ ਸੁੰਦਰ ਇਸਤਰੀ ਦੀ ਸੇਜਾ ਮਾਣਦਾ ਰਹੇ, ਸਰੀਰ ਉੱਤੇ ਚੰਦਨ ਤੇ ਚੋਆ ਅਤਰ ਫਲੇਲ ਆਦਿਕ ਵਰਤਦਾ ਰਹੇ, ਪਰ ਇਹ ਪੂਰਬੋਕਤ ਸਭ ਸਮੱਗਰੀ ਘੋਰ ਭਿਆਨਕ ਨਰਕ ਦਾ ਹੀ ਦਰਵਾਜ਼ਾ ਹੈ। ਭਾਵ waheguru ਨਾਮ ਤੋਂ ਬਗੈਰ ਬਾਕੀ ਸਭ ਕਰਮ ਨਰਕਾਂ ਦੀ ਪ੍ਰਾਪਤੀ ਕਰਾਉਣ ਵਾਲੇ ਆ। ਫਿਰ ਪ੍ਰਸ਼ਨ ਕੀਤਾ, ਹੇ ਸਤਿਗੁਰੂ ਜੀ, ਆਪ ਹੀ ਕਿਰਪਾ ਕਰਕੇ ਦੱਸੋ ਕਿ ਮੁਕਤੀ ਕਿਵੇਂ ਪ੍ਰਾਪਤ ਹੋਵੇ। ਅੱਗੇ ਸਤਿਗੁਰੂ ਜੀ ਸਿੱਖ ਮੁਖ ਦੁਆਰਾ ਪਹਿਲਾਂ ਕੀਤੇ ਪ੍ਰਸ਼ਨਾਂ ਦਾ ਹੁਣ ਉੱਤਰ ਦਿੰਦੇ ਆ। ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੈ ਕਰਮਾ। ਹੇ ਭਾਈ, ਜੋ ਪਰਮੇਸ਼ਰ ਦੀ ਕੀਰਤਨ ਭਗਤੀ ਸਾਧ ਸੰਗਤ ਸ੍ਰੇਸ਼ਟ ਜਨਾਂ ਦੀ ਸੰਗਤ ਨਾਲ ਮਿਲ ਕੇ ਕਰਨੀ ਹੈ, ਇਹ ਸਾਰੇ ਕਰਮਾਂ ਦੇ ਨਾਲੋਂ ਸਿਰ ਕਹੀਏ ਸ਼੍ਰੋਮਣੀ ਕਰਮ ਹੈ। ਸਰਬ ਧਰਮ ਮਹਿ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਕਹੁ ਨਾਨਕ ਤਿਸ ਭਇਓ ਪਰਾਪਤ, ਜਿਸ ਪੁਰਬ ਲਿਖੇ ਕਾ ਲਹਿਣਾ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਹੇ ਭਾਈ, ਉਸ ਨੂੰ ਪਰਮੇਸ਼ਰ ਦੇ ਕੀਰਤਨ ਚੋਂ ਸਤਸੰਗਤ ਦਾ ਮਿਲਾਪ ਪ੍ਰਾਪਤ ਹੋਇਆ ਹੈ, ਜਿਸ ਦੇ ਮੱਥੇ ਤੇ ਪੂਰਬਲੇ ਕਰਮਾਂ ਦਾ ਲੇਖ ਲਿਖਿਆ ਹੋਵੇ। ਉਸ ਨੇ ਹੀ ਸਤਸੰਗਤ ਦਾ ਲਾਹਾ ਲਹਿਣਾ ਕਹੀਏ ਲੈਣਾ ਕੀਤਾ ਹੈ, ਜਿਸ ਨੂੰ ਪੂਰਬਲੇ ਲਿਖੇ ਹੋਏ ਨਿਸ਼ਕਾਮ ਕਰਮਾਂ ਦਾ ਫਲ ਮਿਲਦਾ ਹੈ। ਅੱਗੇ ਬੇਨਤੀ ਪੂਰਬਕ ਕਥਨ ਕਰਦੇ ਆ, ਤੇਰੋ ਸੇਵਕ ਇਹ ਰੰਗ ਮਾਤਾ। ਹੇ waheguru, ਤੇਰਾ ਸੇਵਕ ਦਾਸ ਤਾਂ ਇਸੇ ਰੰਗ ਪ੍ਰੇਮਾ ਭਗਤੀ ਵਿੱਚ ਕੀਰਤਨ ਦੇ ਰੰਗ ਵਿੱਚ ਮਾਤਾ ਮਸਤ ਹੋਇਆ ਹੈ। ਭਇਓ ਕਿਰਪਾਲ ਦੀਨ ਦੁਖ ਭੰਜਨ, ਹਰ ਹਰ ਕੀਰਤਨ ਇਹੋ ਮਨ ਰਾਤਾ। ਰਹਾਉ ਦੂਜਾ। ਹੇ ਦੀਨ ਗਰੀਬਾਂ ਦੇ ਦੁੱਖਾਂ ਨੂੰ ਭੰਨਣ ਵਾਲੇ ਪਰਮੇਸ਼ਰ, ਜਦੋਂ ਆਪ ਜੀ ਸਾਡੇ ਤੇ ਕਿਰਪਾਲੂ ਦਿਆਲੂ ਹੋਏ ਤਾਂ ਸਾਡਾ ਇਹ ਮਨ ਹਰੀ ਪਰਮੇਸ਼ਰ ਆਪ ਜੀ ਦੇ ਕੀਰਤਨ ਵਿੱਚ ਰੰਗਿਆ ਗਿਆ।
ਸੋ ਰਹਾਉ ਦੂਜਾ ਇੱਕ ਸ਼ਬਦ ਵਿੱਚ ਜਿੱਥੇ ਸਥਾਈ ਲਈ ਦੋ ਤੁਕਾਂ ਰਚੀਆਂ ਹਨ, ਉਥੇ ਇਹ ਪਦ ਵਰਤਿਆ ਹੈ। ਅਰ ਦੋਹਾਂ ਵਿੱਚੋਂ ਗਾਉਣ ਵਾਲੇ ਦੀ ਮਰਜ਼ੀ ਹੈ, ਜਿਸ ਟੇਕ ਨੂੰ ਚਾਹੇ ਵਰਤੇ। ਅਰਥਾਤ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਾਰੇ ਸ਼ਬਦ ਵਿੱਚ ਸਾਧਨਾ ਦਾ ਵਰਣਨ ਕਰਕੇ ਦੱਸਿਆ ਹੈ ਅਤੇ ਅਖੀਰਲੀ ਰਹਾਉ ਦੂਜਾ ਵਾਲੀਆਂ ਦੋ ਤੁਕਾਂ ਵਿੱਚ ਸਾਰੇ ਸ਼ਬਦ ਦਾ ਭਾਵ ਦੱਸਿਆ ਕਿ ਨਾਮ ਤੋਂ ਬਗੈਰ ਸਾਰੇ ਸਾਧਨ ਸਫਲੇ ਆ। ਨਾਮ ਜਪਿਆ ਸਫਲਾ ਹੈ। ਨਾਮ ਜਪੇ ਤੋਂ ਬਗੈਰ ਤਾਂ ਸਾਧਨ ਇਉਂ ਹਨ ਜਿਵੇਂ ਕੋਈ ਇਕੱਲੀਆਂ ਬਿੰਦੀਆਂ ਲਿਖੀ ਜਾਵੇ, ਜ਼ੀਰੋ ਸਿਫਰਾਂ ਲਿਖੀ ਜਾਵੇ, ਪਰ ਉਸ ਬਿੰਦੀਆਂ ਸਿਫਰਾਂ ਦੀ ਏਕੇ ਤੋਂ ਬਗੈਰ ਕੋਈ ਕਦਰ ਨਹੀਂ ਹੁੰਦੀ। ਇਸੇ ਤਰ੍ਹਾਂ ਜੇ ਨਾਮ ਜਪਿਆ ਜਾਵੇ ਤਾਂ ਸਾਧਨ ਕੀਤੇ ਸਫਲੇ ਹਨ, ਨਹੀਂ ਤਾਂ ਸਾਧਨ ਕੀਤੇ ਕਿਸੇ ਅਰਥ ਨਹੀਂ ਹਨ। ਉਹ ਤਾਂ ਟਾਹਣੀਆਂ ਨੂੰ ਪਾਣੀ ਸਿੰਜਣ ਵਾਂਗ ਸਮਝੋ। ਇਉਂ ਸਤਿਗੁਰਾਂ ਨੇ 8 ਪੌੜੀਆਂ ਵਿੱਚ ਸਿੱਖ ਮੁਖ ਦੁਆਰਾ ਸਾਧਨ ਦੱਸ ਕੇ ਅਖੀਰ ਵਿੱਚ ਰਹਾਉ ਦੂਜਾ ਵਾਲੀਆਂ ਪੰਕਤੀਆਂ ਰਚ ਕੇ ਉੱਤਰ ਦੇਣਾ ਕੀਤਾ ਹੈ। ਰਹਾਉ ਦੂਜਾ। waheguru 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 ji ਕਾ Khalsa, waheguru ਜੀ ਕੀ ਫਤਿਹ।